Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਧੀ ਰਾਤ ਦਾ ਟਾਈਮ ਆ, ਲਗਭਗ 12 ਵਜੇ ਦੇ ਲਗਭਗ ਦਾ, ਤੇ ਸ਼ਹੀਦਾਂ ਸਾਹਿਬ ਸੰਗਤ ਦੇਖੋ। ਪਹਿਲਾਂ ਮੈਂ ਗਲੀ ਦਿਖਾ ਦੇਵਾਂ ਕਿ ਸਾਰੀਆਂ ਗਲੀਆਂ ਭਰੀਆਂ ਪਈਆਂ ਬਈ, ਜਿੱਧਰ ਨੂੰ ਵੀ ਨਿਗਾਹ ਘੁਮਾ ਲਓ ਇਸ ਵੇਲੇ। ਇੱਧਰ ਵੀ ਦੇਖ ਲਓ, ਉਹ ਭੂਰੀ ਵਾਲੇ ਬਾਬਿਆਂ ਦੀ ਸਰਾਂ ਆ ਤੇ ਉਹ ਤੋਂ ਪਰੇ ਤੱਕ, ਉਹ ਪਿੱਛੇ ਤੱਕ ਸੰਗਤ ਤੇ ਸੰਗਤ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦਾ, ਇੱਧਰ ਵੀ ਦੇਖ ਲਓ। ਸਾਰੇ ਰਾਸਤੇ ਇਸ ਵੇਲੇ ਰਾਤ ਦਾ ਟਾਈਮ ਹੈ, ਅੱਧੀ ਰਾਤ ਦਾ, ਤੇ ਟਰਾਲੀਆਂ ਲਾ ਕੇ ਨੌਜਵਾਨ। ਤੇ ਆ ਇੱਧਰਲੇ ਪਾਸੇ ਦੇਖੋ ਜੀ, ਕਿਤੇ ਚਾਹ ਦਾ ਲੰਗਰ ਆ, ਕਿਤੇ ਰਸ ਦਾ, ਪਕੌੜੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਆ ਉਹ ਸੰਗਤ ਵੱਲੋਂ ਲਾਏ ਗਏ ਆ। ਸੋ ਤੁਹਾਨੂੰ ਇੱਧਰਲੇ ਪਾਸੇ ਨੂੰ ਹੁਣ ਮੈਂ ਜਾ ਕੇ ਦਿਖਾਉਂਦਾ। ਰਾਤ ਦੀ ਵੀ ਇੱਕ ਵੀਡੀਓ ਬਣਾ ਲਈਏ, ਸਵੇਰ ਨੂੰ ਪਾ ਦੇਵਾਂਗੇ। ਇੱਧਰ ਨਾਲ ਨਾਲ ਦੇਖੋ, ਮੂਰਾਲੀ ਵਾਲੇ ਢਾਡੀ ਸਾਹਿਬ ਲੱਗੇ ਆ, ਤਰਸੇਮ ਸਿੰਘ ਮੂਰਾਲੀ। ਆਪਣੇ ਤੌਰ ਤੇ ਜਿੱਦਾਂ ਥੋੜਾ ਥੋੜਾ ਵੀ ਲੰਗਰ ਜਿੱਦਾਂ ਲੈ ਕੇ ਆਏ, ਕੋਈ ਘਰੋਂ ਬਣਾ ਕੇ ਲੈ ਕੇ ਆਇਆ ਕੁਛ ਹਨਾ। ਟੌਫੀਆਂ ਚੋਕਲੇਟਾਂ ਦਾ ਲੰਗਰ ਜਿਹੜਾ ਉਹ ਵੀ ਇਸ ਵੇਲੇ ਲੱਗਾ, ਉਹ ਵਰਤਾ ਰਿਹਾ।
ਰਹਿਣ ਦੇ ਆਂਟੀ ਜੀ ਇੱਧਰ।
ਸਾਰੇ ਰਾਸਤੇ ਇਦਾਂ ਹੀ ਆ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਉਹ ਸੰਗਤ ਇਦਾਂ ਦਾ ਕੋਨਾ ਨਹੀਂ ਹੋਣਾ ਜਿੱਥੋਂ ਨਹੀਂ ਪਹੁੰਚੀ ਹੋਣੀ। ਹਰੇਕ ਕੰਟਰੀ ਚੋਂ, ਹਰੇਕ ਸ਼ਹਿਰ ਚੋਂ, ਪੰਜਾਬ ਦੇ ਹਰੇਕ ਸ਼ਹਿਰ ਚੋਂ, ਤਕਰੀਬਨ ਹਰੇਕ ਪਿੰਡਾਂ ਵਿੱਚੋਂ। ਦੇਖੋ ਕਿੰਨੇ ਪ੍ਰੀਤ ਦੇ ਵਿੱਚ, ਦੇਖੋ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ, ਸੰਗਤ ਹੌਲੀ ਹੌਲੀ ਲਾਈਨਾਂ ਦੇ ਵਿੱਚ ਹੀ ਲੱਗੀ ਹੋਈ ਆ। ਇਹ ਤੁਹਾਨੂੰ ਜਿਹੜਾ ਦਿਖਾਉਂਦਾ ਆ। ਆਹ ਦੇਖੋ, ਜਿੱਦਾਂ ਆਪਣੇ ਮਾਪਿਆਂ ਦੇ ਨਾਲ ਬੱਚੇ ਵੀ ਆਏ ਆ ਨਿੱਕੇ ਨਿੱਕੇ। ਆਹ ਬੱਚੇ ਆ ਦੇਖੋ, ਇੱਕ ਆਹ ਆ ਦੇਖੋ। ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਮਾੜਾ ਜਿਹਾ। ਅੱਗੇ ਨੂੰ ਜਾਈ ਜਾਂਦੇ ਆ ਤੇ ਤੁਹਾਨੂੰ ਦਰਸ਼ਨ ਕਰਾਈ ਜਾਂਦੇ ਆ। ਉਹ ਦੇਖ ਲਓ ਸੰਗਤ।
ਇਹ 26 ਤਰੀਕ ਦੀ ਰਾਤ ਆ, 27 ਤਰੀਕ ਸ਼ੁਰੂ ਹੋਣ ਵਾਲੀ ਆ ਜਦੋਂ ਵੀਡੀਓ ਬਣ ਰਹੀ ਆ। ਪੈਂਦੀ ਪਤਾ ਨਹੀਂ ਹੁਣ ਕਦੋਂ ਆ, ਦੇਖ ਲਈਓ ਤੁਸੀਂ ਆਪ ਹੀ। ਉਹ ਤੱਕ ਰੋਜ਼ ਸੰਗਤ ਹਜੇ ਵੀ ਆਈ ਜਾਂਦੀ ਆ, ਔਰ ਦਿਨ ਨਾਲੋਂ ਵੀ ਜ਼ਿਆਦਾ ਸੰਗਤ ਹੋ ਗਈ ਆ ਇਸ ਵੇਲੇ। ਰਸ਼ ਜਿਹੜਾ ਦਿਨ ਨਾਲੋਂ ਵੀ ਜ਼ਿਆਦਾ ਵੱਧ ਗਿਆ ਸੰਗਤ ਦਰਸ਼ਨ ਦਿਦਾਰੇ ਕਰਕੇ। ਇੱਧਰ ਦਿਖਾਉਣਾ, ਇਹ ਵਾਲੇ ਰਾਸਤੇ ਦੇਖ ਲਓ, ਇੱਧਰਲੇ ਰਾਸਤੇ ਦੇਖ ਲਓ, ਉਧਰ ਜਿਹੜੇ ਦਰਬਾਰ ਸਾਹਿਬ ਵਾਲੇ ਸਾਈਡ ਤੋਂ ਆਉਂਦੇ ਆ ਉਹ ਵਾਲੇ ਰਾਸਤੇ ਦੇਖ ਲਓ। ਇੱਧਰ ਵੀ ਲੰਘ ਲੈਣ। ਅੱਗੇ ਨੂੰ ਜਾਈ ਜਾਂਦੇ ਅੱਗੇ ਨੂੰ। ਜਿਹੜਾ ਆਪਾਂ ਅੱਗੇ ਬਲੌਗ ਪਾਇਆ ਸੀ ਉਹਦੇ ਵਿੱਚ ਜਿੰਨੀ ਸੰਗਤ ਸੀ ਉਹਦੇ ਨਾਲੋਂ ਵੀ ਹੋਰ ਵੱਧ ਹੋ ਗਈ ਆ। ਕਹਿੰਦੇ 12 ਵਜੇ ਤੱਕ ਹੋਰ ਸੰਗਤ ਵੱਧ ਜਾਣੀ ਆ। ਸੰਗਤ ਕੇਕ ਲੈ ਕੇ ਆ ਰਹੀ ਆ, ਕਈਆਂ ਦੇ ਹੱਥਾਂ ਵਿੱਚ ਤੁਹਾਨੂੰ ਦਿਖਾ ਦਿੰਦੇ, ਫਰੂਟ ਲੈ ਕੇ ਆ ਰਹੀ ਆ। ਇੱਧਰ ਨੂੰ ਜਾ ਕੇ ਦਿਖਾ ਦਿੰਦੇ ਆ, ਨਾਲ ਨਾਲ ਦੇਖੀ ਜਾਓ ਤੁਸੀਂ। ਹਰੇਕ ਥਾਂ ਆਪਣੇ ਤੌਰ ਤੇ ਤਾਂ ਕਈ ਦੁਕਾਨਦਾਰਾਂ ਨੇ ਵੀ ਲੰਗਰ ਲਾਏ ਵੀਰਾਂ ਨੇ। ਇੱਧਰ ਕਾਹਦਾ ਚੱਲਦਾ? ਇੱਧਰ ਕੋਲਡ ਡਰਿੰਕ ਵਗੈਰਾ ਉਹ ਲੱਗੇ ਆ ਉਹ। ਹਨੇਰਾ ਜ਼ਿਆਦਾ ਆ ਉੱਧਰ।
ਉਹ ਦੇਖੋ ਕੋਈ ਸੇਵਾ ਕਰ ਰਿਹਾ ਇਸ ਵੇਲੇ। ਇਹ ਤੁਹਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਹਾਂ। ਅੱਜ 26 ਤਰੀਕ ਦੀ ਰਾਤ। ਉਹ ਦੇਖੋ ਅੰਦਰ। ਵਾਹਿਗੁਰੂ। ਅੱਗੇ ਇੱਕ ਉਹ ਲੰਗਰ ਲੱਗਾ ਉਧਰ, ਨਿਆਣਿਆਂ ਨੂੰ ਵੀ ਚੀਜ਼ੀਆਂ ਖਾਣ ਨੂੰ ਮਿਲ ਰਹੀਆਂ। ਵਾਹਿਗੁਰੂ। ਉਹ ਦੇਖੋ ਵੀ ਕਿੱਥੇ ਤੱਕ ਸੰਗਤ ਹੀ ਸੰਗਤ। ਵਾਹਿਗੁਰੂ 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 ਵਾਹਿਗੁਰੂ। ਉਹ ਦੇਖੋ, ਉਹ ਜਿੱਥੇ ਵੀ ਰਾਸਤਾ 3 ਤੋਂ ਲੈ ਕੇ 5 ਲੱਖ ਤੱਕ ਸੰਗਤ ਹੋਣੀ ਹੈ ਇਸ ਵੇਲੇ। ਘੱਟੋ ਘੱਟ ਨਹੀਂ 3 ਕਿਲੋਮੀਟਰ ਤੱਕ ਰਾਸਤੇ ਭਰੇ ਪਏ ਆ। ਅੰਦਰ ਗੁਰੂ ਘਰ ਦੇ ਹਾਲ ਵੀ ਸਾਰੇ। ਬੜੀ ਕਿਰਪਾ ਵਾ। ਉਹ ਲੰਗਰ ਸਵੇਰ ਨੂੰ ਲੱਗਣੇ, ਉਹਦੀ ਤਿਆਰੀ ਚੱਲ ਰਹੀ। ਉਹ ਦੇਖੋ। ਵਾਹਿਗੁਰੂ।
ਪਰਿਵਾਰ ਸਾਰੇ ਬੈਠੇ ਆ।
ਲਾਲ ਸਿੰਘ ਗੱਜਿਆ, ਖਿੱਚ ਕੇ ਲਿਆ ਨੂੰ ਸ਼ਮਸ਼ੀਰ ਨੂੰ, ਲਾਵਾਂ ਮੌਤ ਨਾਲ ਲੈਣ ਨੂੰ ਤਿਆਰ ਜੋ, ਸਿੰਘ ਉਹੀ ਬੰਦਾ ਟੱਪਿਓ ਲਕੀਰ ਨੂੰ। ਟੱਕਿਆ ਦਾ ਸਿੰਘ ਬਿਨਾ ਸੀਸ ਲੈਣ ਦਾ, ਨਸ਼ੇ ਕੋਲੋਂ ਵੰਤ ਸਿੰਘ ਪਾਪੀ ਡਰ ਕੇ। ਦੀਪ ਸਿੰਘ ਜੀ ਅਮਰ ਹੋ ਗਏ, ਸੀਸ ਚੱਕ ਬਾਦਸ਼ਾਹ ਨੂੰ ਭੇਟ ਕਰਕੇ। ਟੱਕਿਆ ਦਾ ਸਿੰਘ ਬਿਨਾ ਸੀਸ ਲੈਣ ਦਾ, ਨਸ਼ੇ ਕੋਲੋਂ ਵੰਤ ਸਿੰਘ ਪਾਪੀ ਡਰ ਕੇ।
ਆ ਵੀ ਸਵੇਰ ਦੀਆਂ ਤਿਆਰੀਆਂ ਚੱਲ ਰਹੀਆਂ। ਇਹ ਕਾਹਦਾ ਲੰਗਰ ਆ, ਤੁਹਾਨੂੰ ਦਿਖਾਲਦਾ। ਬਾਬਾ ਜੀ ਨੂੰ ਪੁੱਛ ਲੈਂਦੇ ਆ। ਇਹ ਪਿੰਨੀਆਂ ਲੱਗਦੀਆਂ। ਇਹ ਬਾਬਾ ਜੀ ਪਿੰਨੀਆਂ ਦਾ ਲੰਗਰ ਜੀ? ਹਾਂਜੀ, ਨਹੀਂ ਪਿੰਨੀਆਂ ਦਾ ਜੀ। ਆਹ ਦੇਖੋ ਜੀ, ਪਿੰਨੀਆਂ ਤਿਆਰ ਹੋ ਰਹੀਆਂ। ਉਹ ਦੇਖੋ, ਉਹ ਵੱਟ ਰਹੇ ਆ ਬਾਬਾ ਜੀ ਹੁਣੀ, ਇੱਧਰ ਤਿਆਰ ਕਰ ਰਹੇ ਆ। ਤੇ ਉਹ ਵੀਰ ਹੁਣੀ ਮਗਰ, ਉਹ ਵੀ ਉਹ ਭਟੂਰਿਆਂ ਦਾ ਵੀ ਹੈ ਸ਼ਾਇਦ ਮਗਰ, ਉਹ ਭਟੂਰੇ ਵੀ ਤਿਆਰ ਕੀਤੇ ਜਾ ਰਹੇ ਆ। ਇਹ ਸਵੇਰ ਨੂੰ ਇਹ ਲੰਗਰ ਲੱਗਣਾ। ਤੇ ਆਹ ਤੁਹਾਨੂੰ ਨਾਲ ਨਾਲ ਦਿਖਾਲੀ ਵੀ ਜਾਂਦੇ ਆ। ਇੱਕ ਤੁਹਾਨੂੰ ਮੈਂ ਹੋਰ ਅੰਦਰ ਜਾ ਕੇ ਦਿਖਾਲਦਾ। ਰਾਤ ਦਾ ਟਾਈਮ ਆ, ਸੰਗਤ ਪਰ ਜਿਹੜੀ ਸੇਵਾ ਕਰ ਰਹੀ ਆ ਉਹ ਵੀ ਮੈਂ ਤੁਹਾਨੂੰ ਦਿਖਾਲਦਾ। ਆਹ ਦੇਖੋ, ਆਹ ਦੇਖੋ, ਇਹ ਦੂਜਾ, ਇਹ ਕਾਹਦਾ ਲੰਗਰ ਹੈ ਭਾਈ ਸਵੇਰ ਨੂੰ ਲੱਗਣਾ?
ਇਹ ਪਿੰਨੀਆਂ, ਦਾਲ ਪਿੰਨੀਆਂ।
ਕਿਹੜੀਆਂ?
ਦੇਸੀ ਘਿਓ ਦੀਆਂ ਪਿੰਨੀਆਂ।
ਵਾਹਿਗੁਰੂ। ਆ ਦੇਖ ਲਓ, ਆ ਸਾਰੇ ਜਣੇ ਸੇਵਾ ਕਰ ਰਹੇ ਆ, ਨਾਲ ਵੀਰ ਲੱਗੇ ਆ। ਦੇਖੋ, ਆ ਛੋਟੇ ਛੋਟੇ ਬੱਚੇ, ਉਹ ਦੇਖ ਲਓ ਬੱਚੇ ਆਪ ਲੱਗੇ। ਇੱਕ ਉਹ ਦੇਖੋ, ਉਹ ਬੱਚਾ ਨਿੱਕਾ ਜਿਹਾ, ਉਹ ਦੇਖੋ ਬੱਚੇ ਵੀ ਆਪ ਸੇਵਾ ਕਰ ਰਹੇ ਆ ਆਪਣੇ ਪਰਿਵਾਰਾਂ ਦੇ ਨਾਲ। ਉਹ ਦੇਖੋ ਨਿੱਕੇ ਨਿੱਕੇ ਬੱਚੇ, ਉਹ ਕੌਲੀਆਂ ਦੇ ਨਾਲ ਇੱਦਾਂ ਕੱਟ ਕੇ ਤੇ ਆਹ ਦੇਖੋ ਇੱਦਾਂ ਤਿਆਰ ਕਰ ਰਹੇ ਆ। ਆਹ ਦੇਖੋ, ਪਹਿਲਾਂ ਉੱਦਾਂ, ਫੇਰ ਉਹ ਦੇਖੋ ਵਿੱਚ ਰਲਾ ਕੇ, ਆਹ ਦੇਖੋ ਮੁੰਡੇ ਨੂੰ ਇਹ ਇੱਥੇ ਸਿੱਖਿਆ ਬਾਬਾ ਕਿ ਪਹਿਲਾਂ ਵੀ ਆਉਂਦਾ ਸੀ? ਆਉਂਦਾ ਸੀ। ਅੱਛਾ, ਇਹ ਅੱਗੇ ਵੀ ਸੇਵਾ ਕਰਦਾ ਰਿਹਾ ਹੁਣ। ਉਹ ਦੇਖੋ, ਉਹ ਤਾਂ ਤਿਆਰ ਕਰਦੇ ਦਿਖਾ ਦੇ ਕਿੱਦਾਂ ਕਰਦਾ, ਕਰਕੇ ਦਿਖਾ ਲਈਏ ਕਿ ਤਿਆਰ ਕਰਕੇ ਦਿਖਾਈ। ਉਹ ਦੇਖੋ ਉਹਦੇ ਨਾਲ ਇੱਦਾਂ ਖੜਕਾ ਕੇ ਇਹ ਤੇ ਉਹ ਲਾ ਕੇ ਪਿਸਤੇ ਵਗੈਰਾ। ਹਾਂ, ਆਹ ਦੇਖੋ ਜੀ, ਇਹ ਮੁੰਡੇ ਨੇ ਤਿਆਰ ਕਰਤਾ। ਇਹ ਸਵੇਰ ਨੂੰ ਸੰਗਤ ਲਈ ਜਿਹੜੀਆਂ ਸੇਵਾਵਾਂ, ਦੇਖੋ ਇੱਦਾਂ ਪਲੇਟਾਂ ਜਿਹੜੀਆਂ, ਪਰਾਤਾਂ ਜਿਹੜੀਆਂ ਭਰ ਕੇ ਤੇ ਉਹਨਾਂ ਨੇ ਤਿਆਰ ਕੀਤਾ ਵੀ ਸਵੇਰ ਨੂੰ ਉਸੇ ਵੇਲੇ ਇੱਦਾਂ ਹੀ ਲਾ ਦੂਗੇ। ਭਾਜੀ, ਇਹ ਕਿਹਦੇ ਵੱਲੋਂ ਲਾਇਆ ਗਿਆ ਇਹ?
ਲੰਗਰ ਬਾਬਾ ਦੀਪ ਸਿੰਘ ਸ਼ੇਰਾਂ ਵਾਲਾ ਜੀ।
ਇਹ ਕਿੱਥੋਂ, ਕਿਹੜੇ ਪਿੰਡੋਂ?
ਭਾਜੀ ਬਾਹਰ ਬੋਰਡ ਲੱਗਾ ਜੀ।
ਅੱਛਾ ਅੱਛਾ, ਅੱਛਾ, ਅੰਮ੍ਰਿਤਸਰ ਦੇ, ਠੀਕ ਹੈ ਜੀ।
ਅੰਮ੍ਰਿਤਸਰ ਦੇ।
ਇਹਨੂੰ ਲੱਗਦਾ ਨੀਂਦ ਆਉਂਦੀ ਬਾਬਾ ਜੀ, ਉੱਡ ਗਈ ਹੁਣ। ਠੀਕ ਹੈ ਜੀ। ਆਹ ਦੇਖੋ, ਆਹ ਤੁਹਾਨੂੰ ਦਿਖਾਉਂਦੇ ਆ। ਇੱਧਰ ਨੂੰ ਵੀ ਦੇਖੋ, ਉਹ ਤੱਕ ਸੰਗਤ ਇੱਥੇ ਤਾਈਂ ਵੀ ਆ। ਤੇ ਬਾਬੇ ਸ਼ਹੀਦਾਂ ਦੇ ਹਜੇ ਵੀ ਆ ਗੱਡੀਆਂ ਆ ਰਹੀਆਂ, ਇਹ ਗੱਡੀਆਂ ਦੇ ਵਿੱਚ ਸਮਾਨ ਆ ਰਿਹਾ ਆ। ਜਦੋਂ ਸਵੇਰ ਨੂੰ ਜਿੱਥੇ ਇੱਥੇ ਲੰਗਰ ਲੱਗਣੇ ਆ, ਉਹਨਾਂ ਨੇ ਆਪਣੇ ਤੌਰ ਤੇ ਉਹ ਪ੍ਰਬੰਧ ਕਰਨੇ ਆ ਨਾ। ਇੱਦਾਂ ਹੀ ਥਾਂ ਥਾਂ ਜਾ ਕੇ ਇਹ ਜਿਹੜੇ ਲੰਗਰ ਤੁਹਾਨੂੰ ਦਿਖਾ ਲੈਣੇ। ਲੰਗਰ ਹਜੇ ਵੀ ਚੱਲੀ ਵੀ ਜਾਂਦੇ ਆ, ਉਹ ਸਵੇਰ ਲਈ ਤਿਆਰੀਆਂ ਹੋ ਰਹੀਆਂ। ਇੱਧਰ ਵੀ ਆ ਦੇਖੋ, ਆਹ ਲੰਗਰ ਲੱਗਾ। ਭਾਜੀ ਕਾਹਦਾ ਲੰਗਰ ਹੈ ਇਹ ਜੀ? ਬੇਲਪੂਰੀ ਦਾ। ਹਾਂਜੀ, ਆਹ ਬੇਲਪੂਰੀ ਦਾ ਕੋਈ ਵੀਰ ਲੰਗਰ ਲੈ ਕੇ ਆਇਆ, ਉਹਨਾਂ ਨੇ ਆਪਣੇ ਤੌਰ ਤੇ ਲਾਇਆ ਹੋਇਆ। ਇਹ ਤੁਹਾਨੂੰ ਦਿਖਾਲਦੇ ਆ ਨਾਲ ਨਾਲ, ਤੇ ਅੱਗੇ ਵੀ ਕੋਸ਼ਿਸ਼ ਕਰਦੇ ਆ ਦਿਖਾ ਲੈਣ ਦੀ। ਇੱਧਰ ਨੂੰ ਵੀ ਤੁਹਾਨੂੰ ਦਿਖਾਲਦੇ ਆ। ਇੱਕ ਲੰਗਰ ਹੋਰ ਆ, ਉਹਦੀ ਵੀ ਸਵੇਰ ਲਈ ਤਿਆਰੀ ਹੋ ਰਹੀ ਆ। ਉਹ ਦੇਖੋ, ਉਹ ਸਵੇਰ ਲਈ ਤਿਆਰੀਆਂ ਕਰ ਰਹੇ ਆ ਸਾਰੇ ਜਣੇ। ਇਹ ਜਿਹੜੇ ਲੰਗਰ ਆ ਸਵੇਰ ਨੂੰ ਜਦੋਂ ਸੰਗਤ ਨੇ ਆਉਣਾ ਉਦੋਂ ਚੱਲੂਗੇ ਨਾ। ਤੇ ਤਿੰਨ ਚਾਰ ਲੰਗਰ ਇੱਦਾਂ ਆ ਵੀ ਜਿੱਥੇ ਤਿਆਰੀ ਚੱਲ ਰਹੀ ਆ, ਤੇ ਬਾਕੀ ਇੱਥੇ ਆ ਵੀ ਉਹ ਆਪਾਂ ਦੇਖ ਲਿਆ ਵੀ ਉਹ ਲੱਗੇ ਹੋਏ ਆ। ਤੇ ਆਹ ਦਿਖਾ ਲਾਂ ਤੁਹਾਨੂੰ ਕਾਹਦਾ ਲੰਗਰ ਆ। ਆਹ ਦੇਖੋ ਇਹ, ਅੱਛਾ ਜੀ, ਇਹ ਪਾਪੜ, ਹਾਂ ਪਾਪੜ ਆ ਇਹ ਨਿਆਣਿਆਂ ਦੇ, ਉਹ ਵੀਰ ਉਹਨਾਂ ਨੇ ਕੱਢੇ ਆ ਤੇ ਉਹ ਵਰਤਾ ਰਹੇ ਆ। ਦੇਖੋ ਸਾਰੇ ਜਣੇ ਆਣ ਕੇ ਤਾਂ ਆਪਣਾ ਆਪਣਾ ਛਕ ਰਹੇ ਆ। ਤੇ ਆਹ ਮਗਰਲੇ ਪਾਸੇ ਇਹਨਾਂ ਨੇ ਇੱਥੇ ਪਿੱਛੇ ਤਿਆਰ ਕਰ ਰਹੇ, ਉਹ ਉੱਧਰ ਪਕੌੜੇ ਵੀ ਹੋ ਰਹੇ ਆ, ਉਹ ਪਰਲੇ ਪਾਸੇ ਉਹ ਬ੍ਰੈਡ ਪੀਸ ਜਿਹੜੇ ਆ ਉਹ ਵੀ ਹੋ ਰਹੇ ਆ। ਉਹ ਸਾਰੀਆਂ ਸੇਵਾਵਾਂ ਇਸ ਵੇਲੇ ਚੱਲ ਰਹੀਆਂ। ਗੋਭੀ ਦੇ ਪਕੌੜੇ ਉਹ ਵੀ ਤਿਆਰ ਕਰ ਰਹੇ ਆ। ਤੇ ਸੰਗਤ ਜਿੱਦਾਂ ਜਿੱਦਾਂ ਆਊਗੀ ਬਾਹਰੋਂ ਤੇ ਉਹਨਾਂ ਨੂੰ ਫਿਰ ਵਰਤਾਏ ਜਾਣਗੇ। ਇਹ ਇਸ ਵੇਲੇ ਬਾਬੇ ਸ਼ਹੀਦੀ ਜਿਹੜੇ ਤੁਹਾਨੂੰ ਦਿਖਾ ਰਹੇ ਆ। ਤੇ
ਮੈਡਮ ਹੈਗੀ
ਤੇ ਆਹ ਦੇਖੋ, ਆਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਹ ਸੰਗਤ ਆ ਵੀ ਛਕ ਰਹੀ ਆ ਇੱਧਰ। ਥਾਂ ਥਾਂ ਜਿਹਦਾ ਆਪਣੇ ਆਪਣੇ ਤੌਰ ਤੇ ਵੀ ਕੋਈ ਸਕੂਟਰੀ ਦੇ ਲੰਗਰ ਲੈ ਕੇ ਆਇਆ, ਕੋਈ ਵੱਡੇ ਜਿਹਨਾਂ ਨੇ ਲੰਗਰ ਲਾਏ ਆ, ਕਈ ਜਿੱਦਾਂ ਆਪਣੀਆਂ ਗੱਡੀਆਂ ਵਿੱਚ ਹੀ ਘਰੋਂ ਨਿਊਡਲਸ ਬਣਾ ਕੇ ਲੈ ਕੇ ਆਇਆ, ਕੋਈ ਕਿਸੇ ਤਰ੍ਹਾਂ ਦਾ ਲੰਗਰ ਲੈ ਕੇ ਆਇਆ ਨਾ। ਉਹ ਸਾਰੇ ਜਣੇ ਇਸ ਵੇਲੇ ਲੱਗੇ ਹੋਏ ਆ। ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ, ਅੱਗੇ ਜਾ ਕੇ ਮੈਂ ਤੁਹਾਨੂੰ ਹੋਰ ਕੋਸ਼ਿਸ਼ ਕਰਦਾ ਦਿਖਾ ਲੈਣ ਦੀ। ਉਹ ਦੇਖੋ, ਉਹ ਲਾਈਨਾਂ ਲੱਗੀਆਂ ਪਰਲੇ ਪਾਸੇ, ਲਾਈਨਾਂ ਦੇ ਵਿੱਚ ਲੱਗ ਕੇ ਤੇ ਸੰਗਤ ਜਿਹੜੀ ਆ ਇਸ ਵੇਲੇ ਉਹ ਛਕ ਰਹੀ ਆ।
ਕਿਉਂ?
ਤੇ ਆਹ ਦੇਖੋ ਜੀ,
ਕਿਉਂਕਿ ਪੰਥ ਵਿੱਚ ਵੱਡਾ ਵਾਧਾ ਹੋ ਗਿਆ, ਹੋਣਾ ਚਾਹੀਦਾ, ਪਰ ਆਪਸ ਵਿੱਚ ਹੀ ਇੱਕ ਦੂਜੇ ਨੂੰ ਨਾ ਮਾਰਨ ਤੇ ਜਾਈਏ। ਇੱਕ ਨਿੱਕੀ ਜਿਹੀ ਗੱਲ
ਆਹ ਦੇਖੋ, ਪੈਰ ਰੱਖਣ ਨੂੰ ਥਾਂ ਹੈ ਨਹੀਂ ਇਸ ਵੇਲੇ ਬਾਬੇ ਸ਼ਹੀਦ। ਤੇ ਆਹ ਦੇਖੋ, ਆਹ ਗੱਡੀਆਂ ਲਾ ਕੇ ਨਾ ਵੀਰ ਹੁਣੀ, ਆਹ ਦੇਖੋ, ਆਹ ਬੱਚੇ ਆ, ਆਹ ਦੇਖੋ ਗੱਡੀ ਵਿੱਚ ਹੀ ਸੌਣ ਲੱਗੇ ਆ ਬੱਚੇ। ਆਹ ਦੇਖੋ, ਉਹ ਦੇਖੋ, ਉਹ ਆਪਣੇ ਭਰਾ ਨੂੰ ਸੁਣਾਉਂਦਾ, ਉਹਦਾ ਭਰਾ ਆਇਆ, ਉਹਨੂੰ ਸੁਣਾਉਂਦਾ। ਸੁਣਾ ਦੇ, ਸੁਣਾ ਦੇ, ਸੁਣਾ ਦੇ। ਉਹ ਸੁਣਾ ਰਿਹਾ। ਤੇ ਆਹ ਜਿੱਦਾਂ ਗੱਡੀ ਲੱਗੀ ਆ ਨਾ, ਤੇ ਉਹਦੇ ਵਿੱਚ ਇੱਦਾਂ ਆਏ ਸੀਗੇ ਤੇ ਉਹ ਆਪਣਾ ਛੋਟਾ ਜਿਹਾ ਉਹਦਾ ਭਰਾ ਆ ਤੇ ਉਹਨੂੰ ਬੱਚਾ ਜਿਹਦਾ ਆਪਣੇ ਮਾਪਿਆਂ ਦੀ ਹੈਲਪ ਕਰ ਰਿਹਾ। ਤੇ ਆਹ ਇਹਦੇ ਵਿੱਚ ਵੀ ਲੱਗਦਾ ਵੀ ਲੰਗਰ ਹੀ ਆਇਆ ਹੋਣਾ ਜਿਹੜਾ ਸਵੇਰ ਨੂੰ ਚੱਲਣਾ। ਸੋ ਆਹ ਦੇਖੋ, ਆਹ ਲਾਈਨ ਦੇ ਵਿੱਚ ਸੰਗਤਾਂ ਇਸ ਵੇਲੇ ਲੱਗੀਆਂ, ਲੰਗਰ ਪਾਣੀ ਚੱਲ ਰਿਹਾ। ਸੋ ਆਹ ਤੁਹਾਨੂੰ ਦਿਖਾਲਦੇ ਪਏ ਆ ਬਾਬੇ ਸ਼ਹੀਦੀ ਤੇ ਇਹ ਦਿਖਾਲਾਂ ਕਾਹਦਾ ਲੰਗਰ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੀਏ ਮਾੜਾ ਸਾਈਡ ਤੇ ਹੀ। ਬਾਬਾ ਸਾਈਡ ਤੇ ਹੋਈਏ, ਮਾੜਾ ਸਾਈਡ ਤੇ ਹੋਈਏ।
ਇੱਕ ਫੜਾ ਦੀ ਯਾਰ।
ਇਹ ਟਿੱਕੀਆਂ ਦਾ ਲੰਗਰ ਹੈ ਜੀ। ਇਹ ਸੰਗਤ ਲਈ ਟਿੱਕੀਆਂ ਦਾ ਆਪਣੇ ਤੌਰ ਤੇ ਇਹਦਾ ਲੰਗਰ ਲੱਗਾ। ਸੋ ਤੁਹਾਨੂੰ ਦਿਖਾਲੀ ਜਾਂਦੇ ਨਾਲ ਨਾਲ। ਆਹ ਕੀ ਆ? ਇਹ ਵੀ ਲੰਗਰ ਹੀ ਆ ਕੋਈ। ਇਹ ਵੀ ਮੈਂ ਤੁਹਾਨੂੰ ਦਿਖਾਲਦਾ। ਆਹ ਦੇਖੋ, ਇਹ ਪੂਰੀਆਂ ਭਾਜੀ ਕਾਹਦਾ ਲੰਗਰ ਹੈ? ਛੋਲੇ ਪੂਰੀਆਂ ਦਾ, ਠੀਕ ਹੈ ਜੀ। ਇੱਧਰ ਛੋਲੇ ਪੂਰੀਆਂ ਦਾ ਲੰਗਰ ਤਿਆਰ ਹੋ ਰਿਹਾ ਤੇ ਨਾਲ ਨਾਲ ਚੱਲ ਵੀ ਰਿਹਾ। ਆ ਦੇਖੋ, ਸੰਗਤ ਛਕਣ ਦੀ ਲਾਈਨਾਂ ਦੇ ਵਿੱਚ ਵੀ ਲੱਗੀ ਹੈ ਤੇ ਆਪਣੇ ਤੌਰ ਤੇ ਛਕ ਵੀ ਰਹੀ ਹੈ। ਸੋ ਇੱਧਰ ਤੁਹਾਨੂੰ ਨਾਲ ਨਾਲ ਦਿਖਾ ਲਈ ਜਾਂਦੇ ਆ। ਉਹ ਦੇਖੋ, ਇੱਧਰ ਦੇਖੋ, ਉਹ ਨਾਲ ਗਜਰੇਲਾ, ਉਹਦਾ ਵੀ ਲੰਗਰ ਲੱਗਾ ਹੋਇਆ ਹੈ, ਨਾਲ ਗਜਰੇਲੇ ਦਾ। ਤੇ ਉਹ ਉਧਰ ਛੋਲੇ ਪੂਰੀਆਂ, ਮਤਲਬ ਕਈ ਤਰ੍ਹਾਂ ਦਾ ਲੰਗਰ ਆ ਇਹ। ਆਹ ਦੇਖੋ, ਆਹ ਇੱਧਰ ਪਾਸੇ ਦੇਖੋ, ਉਹ ਸੰਗਤ ਸੇਵਾ ਕਰ ਰਹੀ ਹੈ। ਤੇ ਉਹ ਮਗਰਲੇ ਪਾਸੇ ਵੀ ਉਹ ਦੇਖੋ ਤਿਆਰ ਹੋ ਰਹੇ ਆ ਤੇ ਇੱਧਰਲੇ ਪਾਸੇ ਇਹ ਲੱਗੇ ਹੋਏ ਆ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਬਾਬੇ ਸ਼ਹੀਦਾਂ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਪਵਿੱਤਰ ਧਰਤੀ ਉੱਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਉੱਤੇ ਜਿਹੜੀਆਂ ਸੰਗਤਾਂ ਨੇ ਆਪਣੇ ਤੌਰ ਤੇ ਸੰਗਤਾਂ ਲਈ ਪ੍ਰਬੰਧ ਕੀਤੇ ਆ, ਸੋ ਉਹ ਤੁਹਾਨੂੰ ਦਿਖਾਲਣ ਦਾ ਯਤਨ ਕਰ ਰਹੇ ਹਾਂ। ਥੋੜ੍ਹਾ ਜਿਹਾ ਅੱਗੇ ਜਾ ਕੇ ਹੋਰ ਦੇਖ ਲਈਏ। ਅੱਗੇ ਨਾਲ ਨਾਲ ਦੇਖੋ ਲਾਈਨਾਂ ਕਿੱਡੀਆਂ ਕਿੱਡੀਆਂ ਲੰਮੀਆਂ ਲੱਗੀਆਂ ਤੇ ਇੱਧਰ ਉਹ ਵੀ ਪੂਰੀਆਂ ਛਕ ਰਹੇ ਆ ਸਾਰੇ ਜਣੇ। ਪੂਰੀਆਂ ਦਾ ਵੀ।
ਉਹਨੂੰ ਕਿਹਾ, ਫੁੱਲ ਛਡਾ ਕੇ ਲਿਆ ਕੇ ਪੇਸ਼ ਕੀਤਾ। ਵੀਰੋ, ਉਦਾਂ ਤੇ ਬਣਨਾ ਪੈਣਾ।
ਇੱਧਰ ਦੇਖੋ ਆ,
ਆਪਣੀਆਂ ਜਮਾਤਾਂ ਆਪ ਹੀ ਨਾ ਨਿੰਦਦੇ ਫਿਰੀਏ, ਤਕੜੇ ਹੋਣਾ ਪੈਣਾ।
ਪਹਿਲਾਂ ਮੈਂ ਪਹਿਲੀ ਵੀਡੀਓ ਵਿੱਚ ਤੁਸੀਂ ਦੇਖਿਆ ਸੀ ਨਾ ਮੂਹਰੇ ਸੰਗਤ, ਇਸ ਵੇਲੇ ਦੇਖਿਓ ਸੰਗਤ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਉਹ ਮੇਰੇ ਪਿਤਾ ਜੀ ਨਾਲ ਆਏ, 90 ਸਾਲਾਂ ਦੀ ਉਮਰ ਆ।
ਇਸ ਵੇਲੇ।
ਵੀਰੋ, ਹਰ ਮੋਰਚੇ ਅੰਦਰ ਗਏ ਔਰ ਦੱਸਦੇ ਨੇ ਵਿਰੋਧੀ ਪਾਰਟੀਆਂ ਡਾਂਗੋ ਡਾਂਗੀ ਤੱਕ ਨਹੀਂ, ਜੇਲ੍ਹਾਂ 'ਚ ਡੱਕਣ ਤੱਕ ਹੀ ਨਹੀਂ, ਮਰਾਉਣ ਤੱਕ ਵੀ ਜਾਂਦੀਆਂ ਰਹੀਆਂ।
ਉਹ ਦੇਖੋ ਸੰਗਤ ਪੈਰ ਰੱਖਣ ਦੇ ਵੀ ਥਾਂ ਹੈ ਨਹੀਂ ਗਾ, ਫਸ ਫਸ ਕੇ।
ਪਰ ਸਿਰ ਲੱਤ ਅਕਾਲੀ ਬਜ਼ੁਰਗ ਸਾਡੇ ਸਿਰ ਧੜ ਦੀਆਂ ਬਾਜ਼ੀਆਂ ਲਾਤੀਆਂ।
ਬਾਬਾ ਜੀ ਦੀ ਕਿਰਪਾ, ਬਾਬਾ ਜੀ ਦੀਆਂ ਖੁਸ਼ੀਆਂ ਲੈਣ ਲਈ। ਉਹ ਦੇਖੋ ਭੌਂਪੜੇ ਵਗੈਰਾ ਲਾ ਕੇ ਸਾਰਾ ਸਜਾਇਆ ਹੋਇਆ ਆ ਗੁਰੂ ਘਰ, ਤੇ ਉਹ ਉੱਪਰ ਲੜੀਆਂ ਲਾਈਆਂ ਹੋਈਆਂ ਤੇ ਆ ਵੀ ਲੜੀਆਂ ਲਾਈਆਂ ਹੋਈਆਂ ਤੇ ਉਧਰ ਗੁਰੂ ਘਰ ਸਜਾਇਆ ਹੋਇਆ ਆ।
ਵੀਰੋ, ਹਰ ਜਗ੍ਹਾ ਪਰਿਵਾਰਾਂ 'ਚ ਜਾਂ ਸਾਧੂਆਂ ਦੇ ਸਥਾਨਾਂ ਤੇ ਵੀ ਫਰਕ ਪਏ ਆ ਤੇ ਜਮਾਤ 'ਚ ਵੀ ਫਰਕ ਪੈ ਗਿਆ। ਜੇ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ, ਉਹਦੇ ਲਈ ਪਸ਼ਚਾਤਾਪ ਕਰਨਾ ਕਿ ਆਪਣੀਆਂ ਦਾੜ੍ਹੀਆਂ ਜਾ ਕੇ ਕੋਰਟਾਂ ਬਾਰੇ ਦੂਜਿਆਂ ਦੇ ਹੱਥ ਫੜਾਉਣੀਆਂ।
ਉਹ ਤੁਹਾਨੂੰ ਦਿਖਾਉਣ ਦਾ ਯਤਨ ਕੀਤਾ। ਸੋ ਉਹ ਦੇਖੋ ਜੀ,
ਆਪਸ ਵਿੱਚ ਹੀ ਗੁਰਮਤਿਆ ਕਰੋ ਵੀਰੋ, ਆਪਣੀਆਂ ਦਾੜ੍ਹੀਆਂ ਉਹਨਾਂ ਨੂੰ ਨਾ ਫੜਾਓ ਜਿਹੜੇ ਚਾਹੁੰਦੇ ਆ।
ਚਲੋ ਠੀਕ ਹੈ ਜੀ। ਆ ਤੁਹਾਨੂੰ ਹੋਰ ਦਿਖਾ ਦਈਏ ਮਾੜਾ ਅੱਗੇ ਆ ਦਿਖਾ ਲਈਏ। ਆ ਕਾਹਦਾ ਲੰਗਰ ਲੱਗਾ?
ਜਰਨੈਲ ਸਿੰਘ ਜੀ।
ਇਹ ਕਾਹਦਾ ਲੰਗਰ ਹੈ ਬਾਬਾ ਜੀ?
ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦਾ Nutri bread.
ਨਹੀਂ ਨਹੀਂ, ਕਾਹਦਾ ਆ? Nutri bread. ਇੱਥੇ ਨਿਊਟਰੀ ਬ੍ਰੈਡ ਦਾ ਲੰਗਰ ਲੱਗਾ ਹੋਇਆ। ਉਹ ਵੀਰ ਹੁਣੀ ਵਰਤਾਉਂਦੇ ਆ, ਉਹ ਦੇਖੋ। ਤੇ ਆਹ ਦੇਖੋ, ਆਹ ਸੰਗਤ ਬਹਿ ਕੇ ਨਾਲ ਛਕਦੀ ਆ। ਉਹ ਸਾਹਮਣੇ ਜੋੜਾ ਘਰ ਆ, ਜੋੜਾ ਘਰ ਵਿੱਚ ਵੀ ਸੰਗਤ ਆਪਣੇ ਤੌਰ ਤੇ ਲੱਗੀ ਹੋਈ ਹੈ। ਤੇ ਆਹ ਜਿੱਧਰ ਨੂੰ ਵੀ ਤੁਹਾਨੂੰ ਨਿਗਾਹ ਜਾਂਦੀ ਹੈ ਤੁਹਾਡੀ ਸੰਗਤ। ਹਜੇ ਉਹ ਖੰਡੇ ਵਾਲਾ ਚੌਂਕ ਕਿੱਡੀ ਦੂਰ ਆ, ਉੱਥੇ ਤੱਕ ਸੰਗਤਾਂ ਹੀ ਸੰਗਤਾਂ ਆ। ਪੂਰਾ ਲਾ ਲਓ ਵੀ 3 ਤੋਂ ਲੈ ਕੇ 5 ਲੱਖ, ਫੇਰ ਦੱਸ ਦੇਵਾਂ, 3 ਤੋਂ ਲੈ ਕੇ 5 ਲੱਖ ਤੱਕ ਸੰਗਤ ਇਸ ਵੇਲੇ ਬਾਬੇ ਸ਼ਹੀਦੀ ਜਿਹੜੀ ਪਹੁੰਚ ਚੁੱਕੀ ਆ। ਸੋ ਬਾਬਾ ਦੀਪ ਸਿੰਘ ਜੀ ਇਹਨਾਂ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ ਆਪਣਾ। ਆ ਦੇਖੋ, ਜਿੱਦਾਂ ਜਿੱਦਾਂ ਆਪਾਂ ਅੱਗੇ ਨੂੰ ਜਾਈ ਜਾਂਦੇ, ਜਿੱਦਾਂ ਜਿੱਦਾਂ ਹਜੇ ਲਾ ਲਓ ਵੀ 11:30 ਹੋਏ ਆ, ਜਦੋਂ 12, 11:45, 11:45 ਹੋਏ ਨੇ, ਉਦੋਂ ਹੋਰ ਸੰਗਤ ਆਉਣੀ ਸ਼ੁਰੂ ਹੋ ਗਈ ਆ। ਸਾਰੀ ਸੰਗਤ ਬਾਬੇ ਸ਼ਹੀਦਾਂ ਨੂੰ ਜਾਂਦੀ ਆ ਜਿੰਨੀ ਵੀ ਆ। ਆਹ ਦੇਖੋ, ਆਹ ਜਿੱਧਰ ਨੂੰ ਵੀ ਨਿਗਾਹ ਮਾਰ ਲਓ, ਤੁਹਾਨੂੰ ਮੇਰੇ ਵਾਲੀ ਸਕਰੀਨ ਜਿੱਧਰ ਆ ਉੱਧਰ ਵੀ ਦਿਖਦਾ ਹੋਣਾ, ਮਗਰ ਵੀ ਸੰਗਤ ਹੀ ਸੰਗਤ ਆ, ਪਰਲੀ ਸਾਈਡ ਤੇ ਤਾਂ ਦਿਖਦਾ ਹੀ ਆ ਨਾ, ਉੱਧਰ ਵੀ ਸੰਗਤ ਹੀ ਸੰਗਤ ਆ। ਇਹ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੀ ਸੰਗਤ ਇਹ ਭਾਗਾਂ ਵਾਲੀਆਂ ਰੂਹਾਂ ਭਾਈ ਇਸ ਵੇਲੇ ਬਾਬਾ ਜੀ ਦੇ ਸਥਾਨ ਤੇ ਆਈਆਂ ਹੋਈਆਂ।
ਪਰਲੇ ਪਾਸੋਂ ਲੈਣੀ ਹੋਈ ਹੈ।
ਸੋ ਆ ਉਹ ਪਿੱਛੇ ਤੱਕ ਵੀ ਦੇਖ ਲਓ, ਸੰਗਤ ਹੀ ਸੰਗਤ ਆ ਜੀ ਬਾਬਾ ਦੀ ਕਿਰਪਾ ਦੇ ਨਾਲ। ਚਲੋ ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।